C K Y E eighty-nine point one and ninety-three point one Red F M ਸੁਣ ਰਹੇ ਜੀ ਤੁਸੀਂ, ਰੋਸ਼ਨੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਚੁੱਕੇ ਹੋ ਜੈਸਮਿਨ ਦੇ ਨਾਲ। ਬਹੁਤ ਬਹੁਤ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਰੋਸ਼ਨੀ ਪ੍ਰੋਗਰਾਮ ਦੇ ਵਿੱਚ। ਅ, ਹਰਗੁਣ ਢਿੱਲੋਂ ਮੇਰੇ ਨਾਲ ਪ੍ਰੋਗਰਾਮ 'ਚ ਸ਼ਾਮਲ ਹੋ ਰਹੇ ਨੇ। ਐਕਚੁਅਲੀ ਹਰਗੁਣ ਇੱਕ ਨੌਜਵਾਨ ਮੁੰਡਾ ਹੈ ਜਿਹਨੇ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੈ। Age Strong Unity Wellness Society ਨਾਮ ਦੀ ਇੱਕ ਸੰਸਥਾ, ਜਿਹੜੀ ਕਿ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੈ, ਹਰਗੁਣ ਨੇ ਉਹ ਸ਼ੁਰੂ ਕੀਤੀ ਹੈ ਬਹੁਤ ਯੰਗ ਏਜ ਦੇ ਵਿੱਚ। ਅ, ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ, ਜੇ ਤੁਹਾਡੇ ਘਰ ਦੇ ਵਿੱਚ ਸੀਨੀਅਰਸ ਹੈਗੇ ਆ, ਤੁਸੀਂ ਇੰਸਟਾਗ੍ਰਾਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਜਾਂ ਟਿਕਟੌਕ ਦੇ ਉੱਤੇ ਬਹੁਤ ਇੰਟਰਸਟਿੰਗ ਵੀਡੀਓਜ਼ ਦੇਖੀਆਂ ਹੋਣਗੀਆਂ, ਜਿੱਥੇ ਸਾਡੇ ਘਰਾਂ ਦੇ ਜਿਹੜੇ ਬਜ਼ੁਰਗ ਨੇ ਉਹ ਐਕਸਰਸਾਈਜ਼ ਕਰ ਰਹੇ ਨੇ, ਛੋਟੀਆਂ-ਛੋਟੀਆਂ ਕਸਰਤਾਂ ਕਰ ਰਹੇ ਨੇ, ਛੋਟੀਆਂ-ਛੋਟੀਆਂ ਗੇਮਸ ਖੇਲ ਰਹੇ ਨੇ। ਔਰ ਬਹੁਤੀ ਵਾਰੀ ਕੀ ਹੁੰਦਾ ਹੈ ਕਿ ਅ, ਸਾਡੇ ਬਜ਼ੁਰਗਾਂ ਦੀ ਵੀ ਸ਼ਿਕਾਇਤ ਹੈਗੀ ਹੈ, ਸਾਨੂੰ ਵੀ ਕਈ ਵਾਰੀ ਗਿਲਟੀ ਫੀਲ ਹੁੰਦੀ ਹੈ ਕਿ ਬੱਚੇ ਸਕੂਲ ਚਲੇ ਜਾਂਦੇ ਨੇ, ਅਸੀਂ ਲੋਕ ਕੰਮਾਂ ਤੇ ਆ ਜਾਂਦੇ ਹਾਂ, ਪਰ ਜਿਹੜੇ ਸਾਡੇ ਘਰ ਦੇ ਵਿੱਚ ਬਜ਼ੁਰਗ ਨੇ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਸਾਡੇ ਲੇਖੇ ਲਾਤੀ, ਉਹਨਾਂ ਨੂੰ ਸ਼ਾਇਦ ਇੱਕ ਘੰਟਾ ਵੀ ਆਪਣੇ ਵਾਸਤੇ ਨਹੀਂ ਮਿਲਦਾ। ਔਰ ਉਹ ਅਜਿਹੀਆਂ ਥਾਵਾਂ ਤੇ ਜਾਣਾ ਨਹੀਂ ਚਾਹੁੰਦੇ ਜਿੱਥੇ ਅ, ਉਹਨਾਂ ਨੂੰ ਕੋਈ ਇਹੋ ਜਿਹਾ ਗੈਪ ਫੀਲ ਹੁੰਦਾ, ਉਹਨਾਂ ਨੂੰ ਲੈਂਗੁਏਜ ਪ੍ਰੋਬਲਮ ਹੈਗੀ ਹੈ, ਜਾਂ ਉਹਨਾਂ ਨੂੰ ਲੱਗਦਾ ਵੀ ਜਿ- ਜਿੱਦਾਂ ਦੇ ਕੱਪੜੇ ਅਸੀਂ ਪਾਉਂਦੇ ਹਾਂ, ਬਾਕੀ ਲੋਕ ਉਹੋ ਜਿਹੇ ਕੱਪੜੇ ਨਹੀਂ ਪਾ ਕੇ ਆਉਂਦੇ। ਤਾਂ ਉਹ ਕਈ ਵਾਰੀ ਸੰਗ ਵੀ ਜਾਂਦੇ ਨੇ, ਕਿਉਂਕਿ ਬਜ਼ੁਰਗ ਨੇ, ਉਹ ਸੁਭਾਵਿਕ ਚੀਜ਼ ਹੈਗੀ ਹੈ। ਪਰ ਹਰਗੁਣ ਨੇ ਇੱਕ ਬਹੁਤ ਹੀ ਚੰਗਾ ਇਨੀਸ਼ੀਏਟਿਵ ਲਿਆ ਤੇ Age Strong Unity Wellness Society ਸ਼ੁਰੂ ਕੀਤੀ ਹੈ। ਜੇ ਤੁਸੀਂ ਨਹੀਂ ਵੀ ਵੇਖਿਆ, ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਜ਼ਰੂਰ ਵੇਖੋ ਵੀ ਇਹ ਅਸਲ ਦੇ ਵਿੱਚ ਸੁਸਾਇਟੀ ਹੈ ਕੀ ਹੈ। ਤੇ ਅੱਜ ਹਰਗੁਣ ਦੀ ਜੋ ਜ਼ੁਬਾਨੀ ਹੀ ਅਸੀਂ ਸੁਣਾਂਗੇ ਕਿ ਇਹ ਕੀ ਹੈਗੀ ਹੈ, ਕਿਵੇਂ ਇਹਨਾਂ ਨੇ ਸ਼ੁਰੂ ਕੀਤੀ। ਬਹੁਤ ਸਾਰੀਆਂ ਫਿਟਨੈਸ ਕਲਾਸਿਸ ਉਹਦੇ 'ਚ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ ਔਰ ਮੈਨੂੰ ਖੁਸ਼ੀ ਹੈ ਕਿ ਹਰਗੁਣ ਸਾਡੀ ਕਮਿਊਨਿਟੀ ਦਾ ਇੱਕ ਨੌਜਵਾਨ ਮੁੰਡਾ ਹੈ ਜਿਹਨੂੰ ਦਰਪਨ ਅਵਾਰਡਸ ਵੀ ਮਿਲਿਆ ਹੈ, ਸਰੀਜ਼ ਟੌਪ ਪੱਚੀ ਦੇ ਵਿੱਚ ਵੀ ਉਹਨਾਂ ਨੂੰ ਅਵਾਰਡ ਮਿਲਿਆ ਹੈ। ਮੈਂ ਪਿੱਛੇ ਜੇ ਦੇਖ ਰਹੀ ਸੀ ਕਿ ਟੈਡਐਕਸ ਦੇ ਵਿੱਚ ਵੀ ਇਹ ਬੋਲਣ ਜਾ ਰਹੇ ਨੇ। ਸੋ ਹਰਗੁਣ ਦਾ ਸਵਾਗਤ ਕਰਦੇ ਹਾਂ। ਹਰਗੁਣ, ਸਤਿ ਸ਼੍ਰੀ ਅਕਾਲ, welcome to the show.
ਸਤਿ ਸ਼੍ਰੀ ਅਕਾਲ ਜੈਸਮਿਨ, ਤੁਹਾਡਾ ਬਹੁਤ ਬਹੁਤ ਧੰਨਵਾਦ and thank you to the Red F M team.
Thank you Hargun, thank you ਆਉਣ ਵਾਸਤੇ ਤੁਹਾਡਾ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਹ ਕੀ ਹੈ ਜੀ Age Strong Unity Wellness Society? ਕਿਹੜੀ ਸੁਸਾਇਟੀ ਹੈ, ਕੀ ਕਰਦੀ ਹੈ?
ਹਾਂਜੀ, ਅਸੀਂ ਇੱਕ ਨਾਨ ਪ੍ਰੋਫਿਟ ਆ, ਫ੍ਰੀ ਸੰਸਥਾ। ਅਸੀਂ ਫ੍ਰੀ ਮੁਫਤ ਕਸਰਤ ਕਲਾਸਾਂ ਕਰਾਉਂਦੇ ਹਾਂ ਆਪਣੇ ਜਿਹੜੇ ਪੰਜਾਬੀ ਸਾਊਥ ਏਸ਼ੀਅਨ ਬਜ਼ੁਰਗ ਹਨ।
ਜੀ।
ਸੋ ਸਿਟੀ ਆਫ ਸਰੀ ਕਸਰਤ ਕਲਾਸਾਂ ਪ੍ਰੋਵਾਈਡ ਕਰਦੇ ਨੇ, ਬਟ ਉਹ ਪੰਜਾਬੀ ਚ ਨਹੀਂ ਕਰਦੇ।
Yes.
ਤੇ ਮੇਰੇ ਦਾਦਾ ਜੀ ਤੇ ਦਾਦੀ ਜੀ ਨਾਲ ਕੰਮ ਸ਼ੁਰੂ ਹੋਇਆ ਸੀਗਾ। ਮੇਰੇ ਦਾਦਾ ਜੀ ਦੀ ਓਪਨ ਹਾਰਟ ਸਰਜਰੀ ਹੋਈ ਸੀ, ਕਈ ਸਾਲ ਹੋ ਗਏ, ਤੇ ਉੱਥੇ ਸਰਜਨ ਆਂਦੇ ਕਿ ਤੁਸੀਂ ਤਾਂ ਐਕਸਰਸਾਈਜ਼ ਕਰਿਆ ਕਰੋ, ਤੁਹਾਡੀਆਂ ਆਰਟਰੀਜ਼ ਦੀ ਹੈਲਥ ਬੈਟਰ ਹੋਊਗੀ, ਫਿਜ਼ੀਕਲੀ ਅਤੇ ਮੈਂਟਲੀ ਐਕਟਿਵ ਤੁਸੀਂ ਹੋਵੋਗੇ।
ਅੱਛਾ।
ਤੇ ਫਿਰ ਮੈਂ ਘਰੇ ਬੈਠਾ ਤੇ ਸੋਚਦਾ ਮੈਂ ਇਹਨਾਂ ਨੂੰ ਕਿਵੇਂ ਐਕਟਿਵ ਕਰਾਂ, ਕਿਉਂਕਿ ਮੈਂ ਤਾਂ ਆਪ ਪੜ੍ਹਾਈਆਂ 'ਚ ਬਿਜ਼ੀ ਹਾਂ ਤੇ YouTube ਤੇ ਜੇ ਕੋਈ ਮੈਂ ਵੀਡੀਓ ਲਾ ਲਵਾਂ, ਉੱਥੇ ਉਹਨਾਂ ਦਾ ਮਜ਼ਾ ਨਹੀਂ ਆਉਂਦਾ, ਜੀ ਨਹੀਂ ਕਰਦਾ, ਮੋਟੀਵੇਸ਼ਨ ਨਹੀਂ ਮਿਲਦੀ।
ਜੀ। Yeah.
ਸੋ ਸੋਚਦੇ ਆ ਸੋਚਦੇ ਆ ਮੈਂ ਕਿਹਾ ਆਪਾਂ ਕਿਉਂ ਨਾ ਇੱਕ ਕਮਿਊਨਿਟੀ ਬਣਾਈਏ ਜਿੱਥੇ ਆਪਣੇ ਪੰਜਾਬੀ ਸਾਊਥ ਏਸ਼ੀਅਨ ਬਜ਼ੁਰਗ ਆ ਕੇ ਇਕੱਠੇ ਐਕਸਰਸਾਈਜ਼ ਕਰਨ, ਉਹ ਵੀ ਫ੍ਰੀ ਦੇ ਵਿੱਚ।
ਅੱਛਾ।
ਤੇ ਮੇਰੇ ਦਾਦਾ ਜੀ ਨੂੰ ਇੱਕ ਵਾਰੀ ਮੈਂ ਭੇਜਿਆ ਸੀਗਾ ਸਿਟੀ ਆਫ ਸਰੀ ਦੇ ਰੈਕਰੀਏਸ਼ਨ ਸੈਂਟਰ, ਜਿੱਥੇ ਉਹ ਕਰਾਉਂਦੇ ਨੇ।
ਠੀਕ ਹੈ।
ਉਹ ਆਂਦੇ ਕਿ ਉੱਥੇ ਤਾਂ ਮੈਨੂੰ ਉਹਨਾਂ ਦੀ ਸਮਝ ਨਹੀਂ ਲੱਗਦੀ ਅੰਗਰੇਜ਼ੀ 'ਚ, ਨਾਲੇ ਉਹਨਾਂ ਨੇ ਹਰੇਕ ਵਾਰੀ ਕੁੜਤਾ ਹੀ ਪਜਾਮਾ ਉਹ ਪਾਉਂਦੇ ਨੇ।
ਓਕੇ।
ਤੇ ਉਹ ਦੂਜਿਆਂ ਦੇ ਦੂਜੇ ਲੀੜੇ ਪਾਏ ਹੁੰਦੇ ਆ, ਸੋ ਉਹਨਾਂ ਨੂੰ ਇੱਦਾਂ ਫੀਲ ਨਹੀਂ ਹੋਇਆ ਕਿ ਉਹ ਵੈਲਕਮਡ ਸੀਗੇ।
ਪਹਿਰਾਵੇ ਪਾਏ ਹੁੰਦੇ ਆ, ਹਾਂ। ਓਕੇ।
ਸੋ ਆਪਾਂ ਇਹ ਗੈਪ ਕਲੋਜ਼ ਕੀਤਾ। ਸੋ ਸਿਟੀ ਆਫ ਸਰੀ ਦੀ ਬਹੁਤ ਸਪੋਰਟ ਮਿਲੀ ਸਾਨੂੰ, ਕਿਉਂਕਿ ਉਹਨਾਂ ਨੇ ਵੀ ਸਾਨੂੰ ਬਹੁਤ ਅਪਰੀਸ਼ੀਏਟ ਕੀਤਾ ਕਿ ਤੁਸੀਂ ਇਹ ਚੀਜ਼ ਨੋਟਿਸ ਕੀਤੀ, ਕਿਉਂਕਿ ਸਰੀ ਦੇ ਵਿੱਚ ਆਪਾਂ ਨੂੰ ਪਤਾ ਹੀ ਆ ਕਿ ਸਾਊਥ ਏਸ਼ੀਅਨ ਦੀ ਕਿੰਨੀ ਪਾਪੂਲੇਸ਼ਨ ਆ।
ਜੀ। ਹੂੰ। ਯੈਸ ਯੈਸ।
ਤਾਂ ਇੱਕ ਹੈਰਾਨੀ ਦੀ ਵੀ ਇੱਕ ਆਹ ਗੱਲ ਹੁੰਦੀ ਹੈ ਕਿ ਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਇਹੋ ਜਿਹਾ ਕੰਮ ਸ਼ੁਰੂ ਕੀਤਾ, ਕਿਉਂਕਿ ਗਵਰਨਮੈਂਟ ਨੂੰ ਬਹੁਤ ਜ਼ਿਆਦਾ ਫੰਡਿੰਗ ਮਿਲਦੀ ਆ ਤੇ ਇੰਨੀਆਂ ਰਿਸਰਚ ਸਟੱਡੀਜ਼ ਆਲਰੇਡੀ ਪਬਲਿਸ਼ ਹੋ ਗਈਆਂ ਕਿ ਐਕਸਰਸਾਈਜ਼ ਕਿੰਨੀ ਜ਼ਰੂਰੀ ਆ, ਖਾਸ ਕਰਕੇ ਆਪਣੀਆਂ ਸੀਨੀਅਰਸ ਨੂੰ।
ਹਾਂ, ਬਿਲਕੁਲ। ਹੂੰ। ਯੈਸ।
ਸੋ ਕਦੇ ਕਦੇ ਗੁੱਸਾ ਵੀ ਆ ਜਾਂਦਾ ਕਿ ਪਹਿਲਾਂ ਕਿਉਂ ਨਹੀਂ, ਇੰਨੇ ਸਾਲ ਹੋ ਚੁੱਕੇ, ਇਹ ਪਹਿਲਾਂ ਤਾਂ ਬਹੁਤ ਯਾ ਬਹੁਤ ਲੋੜ ਸੀ ਇਸ ਦੀ।
ਕਿਸੇ ਨੇ ਇਨੀਸ਼ੀਏਟਿਵ ਲਿਆ। ਹੂੰ।
ਬਟ ਸਾਨੂੰ ਅਸੀਂ ਬਹੁਤ ਗ੍ਰੇਟਫੁਲ ਹਾਂ, ਧੰਨਵਾਦੀ ਹਾਂ ਕਿ ਆਪਣਾ ਬਹੁਤ ਵਧੀਆ ਕੰਮ ਚੱਲਿਆ ਤੇ ਕਮਿਊਨਿਟੀ ਤੋਂ ਬਹੁਤ ਪਿਆਰ ਮਿਲਿਆ।
ਬਿਲਕੁਲ ਬਿਲਕੁਲ। ਬਿਲਕੁਲ, ਔਰ ਜਦੋਂ ਉਹ ਵੀਡੀਓਜ਼ ਦੇਖੀ ਦੀਆਂ ਨੇ, ਕਿਉਂਕਿ ਮੈਨੂੰ ਪਰਸਨਲੀ ਤਾਂ ਉੱਥੇ ਆਉਣ ਦਾ ਅਜੇ ਤੱਕ ਮੌਕਾ ਨਹੀਂ ਮਿਲਿਆ, ਪਰ ਆਈ ਟਰਾਈ ਕਿ ਮੈਂ ਜ਼ਰੂਰ ਆਵਾਂ।
ਹਾਂਜੀ ਹਾਂਜੀ
ਪਰ ਜਦੋਂ ਉਹ ਵੀਡੀਓਜ਼ ਦੇਖੀ ਦੀਆਂ Hargun, ਬੜਾ ਮਜ਼ਾ ਆਉਂਦਾ ਉਹ ਵੀਡੀਓਜ਼ ਦੇਖ ਕੇ। ਪਿੱਛੇ ਜੇ ਤੁਸੀਂ ਉਹਨਾਂ ਸੀਨੀਅਰਸ ਦੇ ਨਾਲ ਹੈਲੋਵੀਨ ਮਨਾਈ ਹੈ ਜਾਂ ਹੋਰ ਛੋਟੇ ਛੋਟੇ ਤੁਸੀਂ event, I think Guru Nanak ਬਰਥਡੇ ਤੇ ਵੀ ਤੁਸੀਂ ਕੁਝ ਉਹਨਾਂ ਦੇ ਨਾਲ ਇਵੈਂਟ ਕੀਤਾ।
ਹਾਂਜੀ
ਸੋ ਇਹ ਜਿਹੜੀ ਪਲੈਨਿੰਗ ਹੈਗੀ ਹੈ, ਸਾਰੀ ਤੁਸੀਂ ਆਪ ਕਰਦੇ ਹੋ?
ਹਾਂਜੀ, ਸਾਡੀ ਟੀਮ ਆ, ਅਸੀਂ ਸਾਰਾ ਯੂਥ ਰਨ ਸਾਡੀ ਆਰਗੇਨਾਈਜੇਸ਼ਨ ਆ।
ਓਕੇ।
ਅਸੀਂ ਕਸਰਤ ਕਲਾਸਾਂ ਕਰਾਉਂਦੇ ਹਾਂ, ਨਾਲ ਨਾਲ ਸੋਸ਼ਲ ਐਕਟੀਵਿਟੀਜ਼ ਹੋ ਗਈਆਂ।
ਹੂੰ।
ਹੁਣੇ ਜੇ ਅਸੀਂ ਸਪੋਰਟਸ ਡੇ ਇੱਕ ਪਲਾਨ ਕੀਤਾ ਸੀਗਾ ਸਿਹਤ ਸਾਂਝ ਆਰਗੇਨਾਈਜੇਸ਼ਨ ਦੇ ਨਾਲ, ਕਿਵੇਂ ਜਿਹੜੀਆਂ ਆਪਣੀਆਂ ਬਚਪਨ 'ਚ ਆਪਾਂ ਖੇਡਾਂ ਖੇਡਦੇ ਹਾਂ ਉਹ ਆਰਗੇਨਾਈਜ਼ ਕਰਨੀਆਂ, ਫਿਰ ਐਂਡ 'ਤੇ ਸਾਰਿਆਂ ਨੂੰ ਸਰਟੀਫਿਕੇਟ ਦਿੱਤੇ।
ਅੱਛਾ, ਓਕੇ। ਹੂੰ ਹੂੰ। ਜੀ ਜੀ।
ਅਮ ਹੈਲੋਵੀਨ 'ਤੇ ਆਪਾਂ ਪੰਪਕਿਨ ਕਾਰਵਿੰਗ ਕੀਤੀ, ਬਹੁਤ ਹੀ ਸੀਨੀਅਰਸ ਨੂੰ ਉਹਨਾਂ ਦਾ ਪਹਿਲਾ ਟਾਈਮ ਸੀਗਾ, ਕਦੇ ਉਹਨਾਂ ਨੇ ਕੀਤਾ ਨਹੀਂ।
ਹੂੰ। ਯੈਸ। ਹੂੰ। ਜੀ।
ਕੋਸਟਿਊਮਸ ਅਸੀਂ ਲਿਆਂਦੇ, ਉਹਨਾਂ ਨੂੰ ਪਵਾਏ, ਬਹੁਤ ਵਧੀਆ ਲੱਗਿਆ।
ਹਾਂ। ਜੀ ਜੀ। ਇੱਕ ਵੀਡੀਓ ਤਾਂ ਵਾਇਰਲ ਵੀ ਬਹੁਤ ਹੋਈ ਸੀ, ਇੱਕ ਸਰਦਾਰ ਜੀ ਜਿਹੜੇ I think ਕੋਈ ਕਾਸਟਿਊਮ ਉਹਨਾਂ ਨੇ ਪਾਇਆ ਹੋਇਆ ਸੀ, ਉਹ ਤੇ VOTING ਵਾਸਤੇ ਵੀ ਵਾਇਰਲ ਹੋਈ ਸੀ ਉਹ।
ਹਾਂਜੀ ਹਾਂਜੀ ਬਹੁਤ ਹਾਂਜੀ, ਉਹਨਾਂ ਦੇ ਨਾਮ ਰੱਖੇ ਸੀਗੇ ਤੇ ਤੁਸੀਂ ਦੱਸੋ ਕਿਵੇਂ ਕਿਹੜਾ ਨਾਮ ਸੋਹਣਾ, ਕਿਹਨਾਂ ਦਾ ਕਾਸਟਿਊਮ ਵਧੀਆ।
ਯੈਸ। ਜੀ ਜੀ। ਹਾਂ ਹਾਂ ਹਾਂ।
ਸੋ ਅਸੀਂ ਚਾਹੁੰਦੇ ਹਾਂ ਕਿ ਆਪਾਂ ਇਹੋ ਜਿਹੀਆਂ ਓਪਰਚੁਨਿਟੀਜ਼ ਕ੍ਰੀਏਟ ਕਰੀਏ ਸੀਨੀਅਰਸ ਲਈ ਜਿਨ੍ਹਾਂ ਨੂੰ ਇਹ ਹੋਰ ਕਿਤੇ ਨਾ ਮਿਲਣ।
ਬਿਲਕੁਲ। ਅੱਛਾ, ਕਿੰਨੇ ਕੁ ਇਸ ਵੇਲੇ ਸੀਨੀਅਰਸ ਹੈਗੇ ਆ Hargun, ਜਿਹੜੇ ਤੁਹਾਡੇ ਉਸ ਤੁਹਾਡੀ ਆਰਗੇਨਾਈਜੇਸ਼ਨ 'ਚ ਆ ਰਹੇ ਨੇ?
ਸੋ ਇੱਕ ਸਾਡਾ WhatsApp group ਬਣਿਆ ਜਿੱਥੇ ਅਸੀਂ ਸਾਰੇ ਸੀਨੀਅਰਸ ਐਡ ਕਰਦੇ ਹਾਂ।
ਹੂੰ।
ਸਾਡੀਆਂ ਕਈ ਅਸੀਂ ਲੋਕੇਸ਼ਨਸ ਹੁਣ ਐਕਸਪੈਂਡ ਕਰਦੇ ਹਾਂ ਤੇ ਉਸ ਤੋਂ ਉਸ ਦੇ ਵਿੱਚ ਦੋ ਸੌ ਤੋਂ ਵੱਧ ਸੀਨੀਅਰਸ ਨੇ, ਪਰ ਲਗਾਤਾਰ ਸਾਡੇ ਕਲਾਸ ਦੇ ਵਿੱਚ ਅਰਾਊਂਡ ਇੱਕ ਸੌ ਅੱਸੀ ਸੀਨੀਅਰਸ ਆਉਂਦੇ ਨੇ ਅਕ੍ਰੋਸ ਫੋਰ ਸੈਸ਼ਨਸ।
ਓਕੇ। ਠੀਕ ਹੈ ਜੀ। ਅੱਛਾ।
ਅਸੀਂ ਚਾਰ ਕਲਾਸਾਂ ਕਰਦੇ ਹਾਂ ਹਫ਼ਤੇ 'ਚ, ਐਵਰੀ ਸੈਟਰਡੇ ਤੇ ਸੰਡੇ ਆਪਣੇ bear creek park pavilion centre ਦੇ ਵਿੱਚ ਅਸੀਂ ਸਰੀ ਬੀ ਸੀ।
ਓਕੇ, ਸੋ ਹੂੰ ਹੂੰ ਹੂੰ।
ਤੇ ਪਹਿਲੀ ਕਲਾਸ ਆਪਣੀ ਹੁੰਦੀ ਹੈ ਸਾਢੇ ਅੱਠ ਤੋਂ ਦਸ ਵਜੇ ਤੇ ਉਸ ਤੋਂ ਬਾਅਦ ਦਸ ਤੋਂ ਸਾਢੇ ਗਿਆਰਾਂ ਵਜੇ, ਦੋਨੇ ਦਿਨ ਸ਼ਨੀ ਅਤੇ ਐਤਵਾਰ, ਤੇ ਆਲਵੇਸ ਫ੍ਰੀ ਆਫ ਕਾਸਟ।
ਠੀਕ ਹੈ।
ਤੇ ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਕੋਈ ਨਵਾਂ ਆਉਂਦਾ ਇੱਥੇ ਐਕਸਰਸਾਈਜ਼ ਕਰਨ ਤੇ ਸਾਨੂੰ ਦੱਸਦੇ ਕਿੰਨਾ ਵਧੀਆ ਲੱਗਦਾ, ਤੇ ਫਿਰ ਲਗਾਤਾਰ ਉਹਨਾਂ ਨੂੰ ਦੇਖਣਾ ਕਿ ਪਹਿਲੇ ਦਿਨ ਐਕਸਰਸਾਈਜ਼ ਉਹਨਾਂ ਤੋਂ ਜ਼ਿਆਦਾ ਔਖੀ ਉਹਨਾਂ ਨੂੰ ਲੱਗੀ, ਪਰ ਅਗਲੇ ਮਹੀਨੇ ਅਗਲੇ ਦੋ ਤਿੰਨ ਮਹੀਨਿਆਂ 'ਚ ਪਤਾ ਲੱਗ ਜਾਂਦਾ ਕਿ ਕਿੰਨੇ ਤੁਸੀਂ ਐਕਟਿਵ ਹੋ ਗਏ ਜਾਂ ਕਿੰਨਾ ਫਰਕ ਪੈ ਗਿਆ।
ਬਿਲਕੁਲ ਬਿਲਕੁਲ। ਹਾਂ, ਨਹੀਂ ਲੱਗੀ। ਫਲੈਕਸੀਬਲ ਹੋ ਜਾਂਦੇ ਆ, ਹਾਂ। ਯੈਸ। Hargun, ਸਾਨੂੰ ਇਹ ਦੱਸੋ ਵੀ ਕੁਝ ਚੈਲੰਜਸ ਵੀ ਆਏ ਜਦੋਂ ਇਸ ਚੀਜ਼ ਨੂੰ ਸ਼ੁਰੂ ਕਰਨ ਬਾਰੇ ਸੋਚਿਆ, ਕਿ ਸਾਰਾ ਕੁਝ ਬੜਾ ਸਮੂਥ ਰਿਹਾ?
ਨਹੀਂ, ਬਹੁਤ ਬਹੁਤ ਵੱਡੇ ਚੈਲੰਜਸ ਆਏ ਜੀ। ਜਦੋਂ ਸ਼ੁਰੂ ਕੀਤਾ ਸੀਗਾ ਕੋਈ ਤਾਂ ਆਇਆ ਹੀ ਨਹੀਂ ਸੀਗਾ ਪਹਿਲਾਂ। ਮੇਰੇ ਇਕੱਲੇ ਦਾਦਾ ਦਾਦੀ ਪਹਿਲੇ ਦੋ ਮਹੀਨਿਆਂ 'ਚ ਉਹੀ ਲੱਤਾਂ ਬਾਹਾਂ ਹਿਲਾਉਂਦੇ ਸੀਗੇ।
ਓਕੇ। ਹਾਂ ਹਾਂ।
ਬਹੁਤ ਦੁੱਖ ਸੀਗਾ, ਕਿਉਂਕਿ ਮੈਂ ਜਾਣਾ ਪਾਰਕ ਦੇ ਵਿੱਚ, ਸਮਾਨ ਲੈ ਕੇ ਆਣਾ, ਕੁਰਸੀਆਂ ਲੈ ਕੇ ਜਾਣੀਆਂ, ਜਾਂ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ।
ਹੁਣ ਤਾਂ ਅੰਦਰ ਆਪਾਂ ਕਰਦੇ ਹਾਂ ਸਾਰਾ, ਸਹੂਲਤਾਂ ਹੈਗੀਆਂ।
ਜੀ ਜੀ ਜੀ
ਫਿਰ ਐਦਾਂ ਹੁੰਦਾ ਸੀ ਕਦੇ ਆ ਪ੍ਰੋਗਰਾਮ ਆਪਣਾ ਚੱਲੂਗਾ, ਕਦੇ ਸੀਨੀਅਰਸ ਐਕਟਿਵ ਹੋਣਗੇ, ਕਿਉਂਕਿ ਪਹਿਲਾਂ ਕਦੇ ਆਪਾਂ ਦੇਖਿਆ ਨਹੀਂ ਸੀਨੀਅਰਸ, ਖਾਸ ਕਰਕੇ ਆਪਣੇ ਸਾਊਥ ਏਸ਼ੀਅਨਸ ਫਿਜ਼ੀਕਲੀ ਐਕਟਿਵ ਹੁੰਦੇ।
ਜੀ
ਬਟ ਸੋ ਜਦੋਂ ਮੈਂ ਜਾਣਾ, ਕਈ ਵਾਰ ਬਲੂਬੇਰੀਜ਼ ਲੈ ਜਾਣੀਆਂ, ਸਟ੍ਰਾਬੇਰੀਜ਼, ਮੈਂ ਕਿਹਾ ਤੁਸੀਂ ਆਓ ਆ ਤੁਹਾਨੂੰ ਅਸੀਂ ਖਵਾਵਾਂਗੇ। ਸੋ ਉਹਦੇ ਨਾਲ ਆ ਜਾਂਦੇ ਸੀਗੇ ਤੇ ਬਾਅਦ 'ਚ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿੰਨਾ ਵਧੀਆ ਲੱਗਦਾ ਐਕਸਰਸਾਈਜ਼ ਕਰਕੇ।
ਹਾਂ ਹਾਂ
ਸੋ ਬਹੁਤ ਵੱਡਾ ਚੈਲੰਜ ਰਿਹਾ ਸ਼ੁਰੂ ਕਰਨ ਲਈ, ਪਰ ਹੁਣ ਤਾਂ ਬਹੁਤ ਵੱਡਾ ਆਪਣਾ ਪ੍ਰੋਗਰਾਮ ਬਣ ਗਿਆ। ਕਈ ਵਾਰ ਆ ਸਾਨੂੰ ਦੱਸਣਾ ਪੈਂਦਾ ਤੁਸੀਂ ਰਹਿ- ਆਇਓ ਨਾ ਕਿਉਂਕਿ ਸਾਡੀ ਹੁਣ ਫੁੱਲ ਹੋ ਰਿਹਾ ਗਿਆ।
ਕਲਾਸ ਫੁੱਲ ਹੋ ਗਈ। ਅੱਛਾ,
ਪਰ ਹੁਣ ਆਪਾਂ ਐਕਸਪੈਂਡ ਕੀਤੇ ਜੀ, ਚਾਰ ਸੈਸ਼ਨ ਕਰਤੇ, ਸੋ ਹੁਣ ਸਾਡੇ ਕੋਲ ਹੈਗੀ ਕਪੈਸਿਟੀ।
ਹਾਂਜੀ, ਪਰ ਲੋਕੇਸ਼ਨ ਇੱਕੋ ਹੀ ਹੈ ਹਜੇ?
ਹਾਂਜੀ, ਆਪਣੀ bear creek park pavilion centre.
ਲੋਕੇਸ਼ਨ ਕਿੱਥੇ ਹੈਗੀ ਹੈ Hargun? ਹੂੰ ਹੂੰ
ਤੇ ਹੁਣ ਪਹਿਲਾਂ ਆਪਣੇ ਦੋ ਹੀ ਸੈਸ਼ਨ ਹੁੰਦੇ ਸੀ ਹਫ਼ਤੇ 'ਚ, ਹੁਣ ਆਪਾਂ ਚਾਰ ਕਰ ਦਿੱਤੇ ਕਿਉਂਕਿ ਯਾ ਕਿਉਂਕਿ ਮੰਗ ਬਹੁਤ ਸੀ ਕਮਿਊਨਿਟੀ ਦੀ।
ਸੈਟਰਡੇ ਐਂਡ ਸੰਡੇ, ਠੀਕ ਹੈ। ਤੇ ਜਿਨ੍ਹਾਂ ਨੇ ਰਜਿਸਟਰ, ਹੁਣ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਇਸ ਵੇਲੇ ਸੁਣ ਰਹੇ, ਜਿਨ੍ਹਾਂ ਨੂੰ ਅੱਜ ਪਤਾ ਲੱਗਿਆ ਵੀ ਇਹ ਵੀ ਕੋਈ ਸੰਸਥਾ ਹੈ ਜਿਹੜੀ ਬਜ਼ੁਰਗਾਂ ਨੂੰ ਕਸਰਤ ਕਰਾਉਂਦੀ ਹੈ, ਕਿਵੇਂ ਤੁਹਾਨੂੰ ਅਪਰੋਚ ਕਰ ਸਕਦੇ ਨੇ?
ਯਾ ਹਾਂਜੀ
ਕੀ ਤੁਸੀਂ ਨਵੇਂ ਸੀਨੀਅਰਸ ਐਕਸੈਪਟ ਕਰਦੇ ਹੋ?
ਹਾਂਜੀ, ਨਵੇਂ ਅਸੀਂ ਜ਼ਰੂਰ ਕਰਦੇ ਹਾਂ। ਬਹੁਤ ਅਸੀਂ ਤਾਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਨੂੰ ਬੁਲਾਇਆ, ਕਿਉਂਕਿ ਹੁਣੇ ਅਸੀਂ ਚਾ ਦੋ ਤੋਂ ਚਾਰ ਸੈਸ਼ਨ ਕਰ ਸੈਸ਼ਨ ਕੀਤੇ, ਸੋ ਸਾਡੇ ਕੋਲ ਕਪੈਸਿਟੀ ਹੈਗੀ ਆ।
ਜੀ, ਓਕੇ,
ਤੁਸੀਂ ਸਾਡੇ ਜਿਹੜੇ ਸਾਰੇ ਸੈਸ਼ਨਸ ਹੁੰਦੇ ਨੇ ਡਰੋਪ ਇਨ ਹੁੰਦੇ ਨੇ, ਤੁਸੀਂ ਜਦੋਂ ਤੁਹਾਡਾ ਜੀ ਕੀਤੇ ਤੁਸੀਂ ਜੀ ਕਰੇ ਤੁਸੀਂ ਆ ਕੇ ਐਕਸਰਸਾਈਜ਼ ਕਰ ਸਕਦੇ ਹੋ।
ਹੂੰ
ਬਟ ਮੈਂ ਫੋਨ ਨੰਬਰ ਆਪਣਾ ਦੱਸ ਦਿੰਦਾ ਤੇ ਉਸ ਦੇ ਥਰੂ ਸਾਨੂੰ WhatsApp ਤੁਸੀਂ ਆਪਣਾ ਮੈਸੇਜ ਕਰ ਦਿਓ ਤੇ ਆਪਣਾ ਨਾਮ, ਤੇ ਅਸੀਂ ਤੁਹਾਨੂੰ ਸਾਡੇ WhatsApp group 'ਚ ਪਾ ਦੇਵਾਂਗੇ।
ਯੈਸ, ਹੂੰ
ਕਈ ਕਦੇ ਕਦੇ ਸਾਡੇ ਐਕਸਰਸਾਈਜ਼ ਕਲਾਸਾਂ ਕੈਂਸਲ ਹੋ ਜਾਂਦੀਆਂ, ਕਦੇ ਕਦੇ ਸਕੇਜੂਲ ਬਦਲ ਜਾਂਦਾ।
ਹੂੰ ਜੀ ਜੀ
ਸਾਡਾ ਫੋਨ ਨੰਬਰ ਹੈਗਾ ਜੀ ਛੇ ਜ਼ੀਰੋ ਚਾਰ ਤਿੰਨ ਛੇ ਛੇ ਪਚਾਨਵੇਂ ਇਕਵੰਜਾ, six zero four three six six nine five five one.
ਹੂੰ And ਇਹ ਕਲਾਸਿਸ ਬਿਲਕੁਲ ਫ੍ਰੀ ਹੈ, ਤੁਸੀਂ ਕੁਝ ਚਾਰਜ ਨਹੀਂ ਕਰਦੇ?
ਕੁਛ ਨਹੀਂ ਚਾਰਜ ਕਰਦੇ, ਬਿਲਕੁਲ ਫ੍ਰੀ।
ਬਿਲਕੁਲ ਫ੍ਰੀ ਕਲਾਸਾਂ ਹੈ ਜੀ।
ਯਾ
ਔਰ ਏਜ ਲਿਮਿਟ ਹੈਗੀ ਹੈ ਕੋਈ?
ਇਹ 'ਚ ਕੋਈ ਲਿਮਿਟ ਨਹੀਂ ਗੀ। ਕਈ ਯਾਰ ਕਈ ਬੱਚੇ ਵੀ ਆ ਜਾਂਦੇ ਜੀ ਆਪਣੇ ਪੇਰੈਂਟਸ ਦੇ ਨਾਲ, ਉਹ ਸਾਨੂੰ ਵਧੀਆ ਲੱਗਦਾ।
ਅੱਛਾ, ਓਕੇ, ਹਾਂ,
ਕਈ ਨਾਈਨਟੀ ਇਅਰਸ ਹੁੰਦੇ ਨੇ, ਕਈ ਫੋਰਟੀ ਇਅਰਸ ਦੇ ਹੁੰਦੇ ਨੇ, ਕੋਈ ਲਿਮਿਟ ਨਹੀਂ ਗੀ।
ਵਾਓ, ਓਕੇ। ਸੋ ਏਜ ਲਿਮਿਟ ਕੋਈ ਨਹੀਂ ਹੈ। ਜਿਹੜਾ ਵੀ ਕਸਰਤ ਕਰਨਾ ਚਾਹੁੰਦਾ ਹੈ, ਜਿਹਨੂੰ ਸ਼ੌਂਕ ਹੈਗਾ, ਜਿਹਨੂੰ ਲੱਗਦਾ ਵੀ ਮੈਂ ਮੈਨੂੰ ਕੁਝ ਕਲਚਰਲ ਬੈਰੀਅਰਸ ਨੇ, ਮੈਂ ਕਿਤੇ ਹੋਰ ਨਹੀਂ ਜਾ ਸਕਦਾ, ਉਹ Hargun ਹੋਰਾਂ ਦੀ ਜਿਹੜੀ ਆਰਗੇਨਾਈਜੇਸ਼ਨ ਹੈਗੀ ਹੈ Age Strong Unity Wellness Society, ਉੱਥੇ ਆ ਕੇ ਤੁਸੀਂ ਕਸਰਤ ਕਰ ਸਕਦੇ ਹੋ।
ਹਾਂਜੀ ਹਾਂਜੀ
ਬਹੁਤ ਸਾਰੇ ਛੋਟੇ ਛੋਟੇ ਇਵੈਂਟਸ ਵੀ ਇਹ ਕਰਾਉਂਦੇ ਨੇ। ਜੇ ਤੁਸੀਂ ਇਸ ਵੇਲੇ ਸੁਣ ਰਹੇ ਹੋ, ਤੁਹਾਡੇ ਘਰ ਦੇ ਵਿੱਚ ਬਜ਼ੁਰਗ ਮਾਂ-ਬਾਪ ਹੈਗੇ ਨੇ, ਜ਼ਰੂਰ ਉਹਨਾਂ ਨੂੰ ਇਨਕਰੇਜ ਕਰੋ, ਕਿਉਂਕਿ ਸਾਨੂੰ ਪਤਾ ਹੈ ਕਿ ਐਕਸਰਸਾਈਜ਼ ਕਿੰਨੀ ਜ਼ਰੂਰੀ ਹੈ। ਹੁਣ ਤਾਂ ਹਾਰਟ ਇੰਸਟੀਟਿਊਸ਼ਨਸ ਵੀ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਇੰਨੇ ਹਫਤੇ ਦੇ ਦਿਨ ਇੰਨੇ ਘੰਟੇ ਐਕਸਰਸਾਈਜ਼ ਕਰਨੀ ਚਾਹੀਦੀ ਹੈ।
ਯਾ
ਸੋ ਕੋਸ਼ਿਸ਼ ਕਰੋ ਬਈ ਇਹ ਜਿਹੜਾ ਨੰਬਰ ਇਹਨਾਂ ਨੇ ਦੱਸਿਆ ਹੈਗਾ six zero four three six six nine five five one, ਤੁਸੀਂ ਇਹਦੇ ਤੇ ਜ਼ਰੂਰ ਕਾਲ ਕਰੋ। ਰਿਸੈਪਸ਼ਨ ਤੇ ਵੀ ਮੈਂ ਨੰਬਰ ਡ੍ਰੌਪ ਕਰ ਦੂੰਗੀ ਇਹਨਾਂ ਦਾ, ਜੇ ਤੁਸੀਂ ਉੱਥੋਂ ਇਨਫੋਰਮੇਸ਼ਨ ਲੈਣਾ ਚਾਹੋ ਉੱਥੇ ਵੀ ਕਾਲ ਕਰ ਸਕਦੇ ਹੋ।
ਯਾ
ਵੋਲੰਟੀਅਰ ਵੀ ਹੈਗੇ ਆ Hargun ਤੁਹਾਡੇ ਕੋਲ, ਤੇ ਤੁਸੀਂ ਵੋਲੰਟੀਅਰ ਵੀ ਅ, ਜੇ ਕੋਈ ਕਰਨਾ ਚਾਹੇ ਉਹਨਾਂ ਨੂੰ ਵੀ ਐਕਸੈਪਟ ਕਰਦੇ ਹੋ?
ਹਾਂਜੀ, ਵੋਲੰਟੀਅਰ ਸਾਡੇ ਕੋਲ ਬਹੁਤ ਐਪਲੀਕੇਸ਼ਨਾਂ ਆਉਂਦੀਆਂ, ਕਿਵੇਂ ਓਵਰ ਦੋ ਸੌ ਐਪਲੀਕੇਸ਼ਨਸ ਆਉਂਦੀਆਂ।
ਹੂੰ ਯੈਸ, ਓਕੇ।
ਉਹਨਾਂ ਨੂੰ ਫਿਰ ਅਸੀਂ ਪੜ੍ਹੀਦਾ। ਅਸੀਂ ਮੇਕ ਸ਼ੋਰ ਕਰਦੇ ਹਾਂ ਸਾਡੇ ਸਾਰੇ ਵੋਲੰਟੀਅਰਸ ਯੂਥ ਹੋਣ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਆਪਣਾ ਯੂਥ ਆ ਜੀ, ਬਜ਼ੁਰਗਾਂ ਤੋਂ ਵੀ ਬਹੁਤ ਵੱਡਾ ਗੈਪ ਹੋ ਗਿਆ, ਆਪਾਂ ਜ਼ਿਆਦਾ ਨਹੀਂ ਬੁਲਾਉਂਦੇ।
ਹੂੰ ਹੂੰ
ਸੋ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕੋਈ ਪੰਜਾਹ ਸੱਠ ਸਾਲਾਂ ਦਾ ਕੋਈ ਸਾਡੇ ਆਰਗੇਨਾਈਜੇਸ਼ਨ ਕੋਈ ਟ੍ਰੇਨਰ ਨਾ ਹੋਵੇ, ਯੂਥ ਹੀ ਹੋਣ।
ਹੂੰ ਹੂੰ
ਅਤੇ ਸਾਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਯੂਥ ਜਦੋਂ ਸੀਨੀਅਰਸ ਨਾਲ ਗੱਲਾਂ ਕਰਦੇ ਹਾਂ, ਅਸੀਂ ਜੱਫੀਆਂ ਪਾਉਂਦੇ ਹਾਂ, ਬਹੁਤ ਬਹੁਤ ਦਿਲ ਸਾਡਾ ਯਾ warm ਹੋ ਜਾਂਦਾ ਜੀ।
ਹੂੰ ਜੀ ਜੀ ਹੂੰ ਵਧੀਆ ਇੱਕ ਹੁੰਦੀ ਹੈ। Yes yes, I can totally understand. Hargun, ਕੋਈ ਐਸੀ ਸ਼ੇਅਰ ਕਰ ਸਕਦੇ ਹੋ, ਕੋਈ ਐਸੀ ਮੂਮੈਂਟ, ਕੋਈ ਐਸੀ ਸਟੋਰੀ ਜਿਹੜੀ ਅ, ਤੁਹਾਨੂੰ ਵੀ ਟੱਚ ਕੀਤੀ ਹੋਵੇ ਕਿ ਕਿਸੇ ਸੀਨੀਅਰ ਨੇ ਇਸ ਪ੍ਰੋਗਰਾਮ ਦੇ ਵਿੱਚ ਆਏ ਤੇ ਉਹਨਾਂ ਦੀ ਲਾਈਫ ਬਦਲ ਗਈ?
ਹਾਂਜੀ, ਸੋ ਆਲਮੋਸਟ ਆਲ ਸੀਨੀਅਰਸ ਇਹੀ ਗੱਲ ਆਉਂਦੇ ਨੇ ਕਿ ਅਸੀਂ ਤਾਂ ਵੀਕਐਂਡ ਦੀ ਵੇਟ ਕਰਦੇ ਰਹਿ ਜਾਂਦੇ ਹਾਂ ਕਿ ਤੁਸੀਂ ਸੱਤ ਦਿਨ ਕਰਿਆ ਕਰੋ।
ਹਾਂ। ਹੂੰ
ਬਟ ਇੱਕ ਸੀਨੀਅਰਸ ਦੀ ਇਹਨਾਂ ਦੀ ਸ਼ੋਲਡਰ ਦੀ ਪ੍ਰੋਬਲਮ ਸੀਗੀ ਅਤੇ ਜਦੋਂ ਦੋ ਕੁ ਮਹੀਨੇ ਹੋ ਗਏ ਅਤੇ ਉਹ ਆਂਦੇ ਕਿ ਮੇਰਾ ਤਾਂ ਮੋਢਾ ਹੀ ਹਟ ਗਿਆ, ਮੇ ਮੇਰਾ ਪੇਨ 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 ਯਾ ਉਹਨਾਂ ਦੀ ਮੋਢੇ ਦੀ ਪ੍ਰੋਬਲਮ ਸੀ, ਪੇਨ ਲਗਾਤਾਰ ਹੋ ਰਹੀ ਸੀਗੀ ਅਤੇ ਕੋਈ ਦਵਾਈ ਨਹੀਂ ਲਈ, ਬਟ ਐਕਸਰਸਾਈਜ਼ 'ਤੇ ਉਹ ਦੋ ਹਫ਼ਤੇ ਆਉਂਦੇ ਰਹੇ, ਆਈ ਮੀਨ ਦੋ ਟਾਈਮ ਹਫ਼ਤੇ 'ਚ, ਅਤੇ ਉਸ ਤੋਂ ਬਾਅਦ ਉਹ ਆਂਦੇ ਮਹੀਨਿਆਂ ਮਹੀਨੇ ਕੁ ਬਾਅਦ ਕਿ ਮੇਰੇ ਮੋਢੇ ਦੀ ਬਹੁਤ ਪੇਨ ਰਿਲੀਫ ਹੋ ਗਈ।
ਜੀ। ਹਟ ਗਿਆ ਮਤਲਬ ਇਹ ਠੀਕ ਹੋ ਗਿਆ? ਅੱਛਾ, ਪੇਨ ਖਤਮ ਹੋ ਗਈ, ਓਕੇ ਓਕੇ। ਹਾਂ ਜੀ, ਵਾਓ, ਓਕੇ। ਹਾਂ ਹਾਂ। ਹੂੰ ਜੀ ਜੀ।
ਅਤੇ ਇਹੋ ਜਿਹੀਆਂ ਚੀਜ਼ਾਂ ਸੁਣ ਕੇ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਹੈ ਕਿ ਆਪਾਂ ਪ੍ਰੋਗਰਾਮ ਹੋਰ ਲੋਕੇਸ਼ਨ ਸ਼ੁਰੂ ਕਰੀਏ, ਕਿਉਂਕਿ ਸਰੀ ਦੇ ਵਿੱਚ ਇੱਕ ਹੀ ਲੋਕੇਸ਼ਨ ਆ, ਰਾਈਟ?
ਹੂੰ ਬਿਲਕੁਲ ਬਿਲਕੁਲ।
ਆਪਣੇ ਸੀਨੀਅਰਸ ਕਿੱਥੇ ਕਿੱਥੇ ਬੈਠੇ ਨੇ।
ਕਿੰਨੇ ਜ਼ਿਆਦਾ ਨੇ, ਹਾਂ ਬਿਲਕੁਲ।
ਯਾ
ਅ, ਹੋਰ ਕੀ ਪਲਾਨਸ ਹੈਗੇ ਆ ਫਿਊਚਰ ਦੇ ਵਿੱਚ ਕਿ ਇਸ ਆਰਗੇਨਾਈਜੇਸ਼ਨ ਨੂੰ ਕਿਸ ਤਰੀਕੇ ਦੇ ਨਾਲ ਹੋਰ ਅੱਗੇ ਲੈ ਕੇ ਜਾਣਾ ਹੈ, ਕੁਝ ਵਿਜ਼ਨ ਹੋਵੇ?
ਹਾਂਜੀ, ਵਿਜ਼ਨ ਤਾਂ ਸਾਡੀ ਬਹੁਤ ਵੱਡੀ ਆ, ਬਟ ਟਾਈਮ ਚਾਹੀਦਾ ਉਸ ਲਈ। ਕਿਵੇਂ ਆਪਾਂ ਗੱਲ ਕਰਦੇ ਸੀ, ਮੈਂ ਫੋਰਥ ਈਅਰ ਯੂ ਬੀ ਸੀ ਕਨੀਸੀਓਲੋਜੀ ਦਾ ਸਟੂਡੈਂਟ ਆ।
ਹਾਂਜੀ। ਹੂੰ
ਕਨੀਸੀਓਲੋਜੀ ਬੇਸਿਕਲੀ ਐਕਸਰਸਾਈਜ਼ ਸਾਇੰਸ ਹੁੰਦੀ ਆ, ਸੋ ਉਹਦੇ ਲਈ ਮੈਨੂੰ ਪੜ੍ਹਾਈ ਵੀ ਕਰਨੀ ਚਾਹੀਦੀ ਆ ਜੀ।
ਯਾ ਹੂੰ ਹੂੰ
ਸਾਡੀ ਸਾਰੇ ਟੀਮ ਯੂਥ ਆ, ਉਹ ਵੀ ਯੂਨੀਵਰਸਿਟੀ 'ਚ ਆ।
ਬਿਲਕੁਲ।
ਸੋ ਆਉਣ ਵਾਲੇ ਸਾਲਾਂ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਡੇ ਕੋਲ ਸਟਾਫ ਮੈਂਬਰਸ ਹੋਣ, ਕਿਉਂਕਿ ਬਹੁਤ ਨਾਨ ਪ੍ਰੋਫਿਟਸ ਗਵਰਨਮੈਂਟ ਦੇ ਨਾਲ ਉਹਨਾਂ ਦੀਆਂ ਰਿਲੇਸ਼ਨਸ਼ਿਪਸ ਹੁੰਦੀਆਂ।
ਜੀ।
ਸੋ ਸਾਡੀ ਹੋਪ ਆ ਕਿ ਜੇ ਸਟਾਫ ਮੈਂਬਰ ਸਾਡੇ ਕੋਲ ਹੋਣ, ਉਹ ਔਰਗਨਾਈਜ਼ ਕਰਨ ਸਾਰੀਆਂ ਵੋਲੰਟੀਅਰ, ਸਾਡੇ ਲੋਕੇਸ਼ਨਸ ਹੋਰ ਹੋਣ, ਆਪਾਂ ਵੈਨਕੂਵਰ, ਐਬਸਫੋਰਡ, ਬਰੈਂਪਟਨ ਦੇ ਵਿੱਚ ਆਪਣੀ ਐਕਸਰਸਾਈਜ਼ ਕਲਾਸਿਸ ਸ਼ੁਰੂ ਕਰੀਏ, ਸੋ ਆਪਣਾ ਮਾਡਲ ਸਸਟੇਨੇਬਲ ਹੋ ਜਾਊਗਾ।
ਹੂੰ ਐਂਡ ਸਰਕਾਰ ਵੱਲੋਂ ਵੀ ਕੋਈ ਫੰਡਿੰਗ ਮਿਲ ਜਾਏ ਤਾਂ ਬਹੁਤ ਹੀ ਵਧੀਆ ਹੋ ਜਾਊਗਾ।
ਹਾਂਜੀ, ਕਿਉਂਕਿ ਯਾ ਫੰਡਿੰਗ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਹੁਣ ਤੱਕ ਫੰਡਿੰਗ ਤਾਂ ਜੀ ਆਪਾਂ ਰੀਲ ਪਾ ਦਈ ਆ ਕਿ ਸਾਨੂੰ ਸਮਾਨ ਆਹ ਚਾਹੀਦਾ, ਅਸੀਂ ਤੁਹਾਨੂੰ ਲਿੰਕ ਭੇਜ ਦਿੰਦੇ Amazon ਦੀ ਆ, ਸਾਨੂੰ ਡੋਨੇਟ ਕਰ ਦਿਓ, ਅਤੇ ਲੋਕ ਕਰ ਦਿੰਦੇ ਆ ਜੀ, ਉਹ ਦੇਖਦੇ ਆ ਅਤੇ ਸਾਨੂੰ ਲਿਆ ਦਿੰਦੇ ਆ।
ਜੀ। ਹੂੰ ਓਕੇ। ਹੂੰ
ਬਟ ਅਗੇਨ ਕਿੰਨੇ ਕੁ ਕਿੰਨੀਆਂ ਕੁ ਰੀਲਾਂ ਮੈਂ ਪਾ ਦੇਵਾਂ ਕਿ ਸਾਨੂੰ ਆਹ ਲਿਆ ਦਿਓ, ਆਹ ਡੰਬੈਲ ਸਾਡੇ ਮੁੱਕ ਗਏ।
ਯਾ ਬਿਲਕੁਲ ਬਿਲਕੁਲ। ਹੂੰ
ਸੋ ਹੋਪਫੁਲੀ ਗਵਰਨਮੈਂਟ ਤੋਂ ਸਾਨੂੰ ਸਪੋਰਟ ਮਿਲੇ।
ਹੂੰ
ਉਹ ਵੀ ਬਹੁਤ ਵੱਡਾ ਸਾਡਾ ਚੈਲੰਜ ਰਿਹਾ, ਕਿਉਂਕਿ ਬਹੁਤ ਕੰਮ ਅਸੀਂ ਕਰਨਾ ਚਾਹੁੰਦੇ ਹਾਂ, ਬਟ ਫੰਡਿੰਗ the problem ਆ ਜਾਂਦੀ ਹੈ।
ਯੈਸ, ਕਮੀ ਹੈਗੀ ਹੈ। ਨਹੀਂ, ਆਸ ਕਰਦੇ ਹਾਂ ਕਿ ਆਉਂਦੇ ਦਿਨਾਂ ਦੇ ਵਿੱਚ Hargun ਕਿ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਜਿਹੜੀ ਹੈ ਅਪਰੋਚ ਕਰੇ, ਤੁਹਾਨੂੰ ਫੰਡਿੰਗ ਮਿਲੇ, ਕਿਉਂਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਆਪ ਇੱਕ ਯੂਥ ਹੋ ਔਰ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਬਹੁਤ ਵੱਡਾ ਇਹ ਇਹ ਡਿਸਕਸ਼ਨ ਹੁੰਦੀ ਹੈ ਵੀ ਜਿਹੜਾ ਸਾਡਾ ਸੀਨੀਅਰ ਹੈ ਤੇ ਜਿਹੜਾ ਸਾਡਾ ਯੂਥ ਹੈ, ਉਹਨਾਂ ਦੇ ਵਿੱਚ ਕਨੈਕਸ਼ਨ ਖਤਮ ਹੋ ਰਿਹਾ ਔਰ ਇਹ ਚੈਲੰਜ ਹੈਗਾ, ਇਹ ਆਲਮੋਸਟ ਹਰ ਹਰ ਸਾਡੇ ਪੰਜਾਬੀ ਪਰਿਵਾਰ ਦਾ ਚੈਲੰਜ ਹੈ, ਕਿਉਂਕਿ ਬੱਚੇ ਡਿਫਰੈਂਟ ਹੋ ਗਏ ਨੇ ਸੀਨੀਅਰਸ ਦੇ ਨਾਲ।
ਹਾਂਜੀ,
ਜਿਵੇਂ ਤੁਸੀਂ ਕਿਹਾ ਸੀ ਕਿ ਗੱਲਬਾਤ ਹੀ ਨਹੀਂ ਹੁੰਦੀ ਹੈਗੀ, ਹਰ ਹਰ ਇੱਕ ਦੇ ਕੋਲ ਜਿਹੜਾ ਫੋਨ ਫੜਿਆ ਹੋਇਆ ਹੈ ਨਾ, ਉਹਨੇ ਸਾਨੂੰ ਇੰਨਾ ਕੁ ਬੰਨ੍ਹ ਲਿਆ ਕਿ ਘਰ ਦੇ ਵਿੱਚ ਬੈਠੇ ਦੋ ਮੈਂਬਰ ਵੀ ਆਪਸ ਦੇ ਵਿੱਚ ਗੱਲਬਾਤ ਨਹੀਂ ਕਰਦੇ।
ਯਾ, ਹਾਂਜੀ, ਯਾ ਯਾ ਹੁਣ ਜਿਹੜੇ
ਤੁਸੀਂ ਯੂਥ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਯਾ ਯੂਥ ਨੂੰ ਇਹੀ ਆ ਕਿ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਜੀ, ਸਾਡੇ ਨਾਲ ਮੈਂ ਸਾਡੇ ਵੋਲੰਟੀਅਰਸ ਦੇ ਨਾਲ ਗੱਲ ਕਰਦਾ ਸੀ, ਉਹ ਆਂਦੇ ਸੀ ਉਹਨਾਂ ਦੀ ਪੰਜਾਬੀ ਬੜੀ ਇੰਪਰੂਵ ਹੋ ਗਈ ਜੀ ਸਾਡੇ ਨਾਲ ਵੋਲੰਟੀਅਰ ਕਰਕੇ, ਕਿਉਂਕਿ ਸਾਡੀਆਂ ਕਲਾਸਿਸ ਪੰਜਾਬੀ 'ਚ ਹੁੰਦੀਆਂ।
ਯੈਸ ਯੈਸ ਓ ਵਾਓ, ਓਕੇ, ਠੀਕ ਹੈ। ਹਾਂ
ਸੋ ਯੂਥ ਨੂੰ ਇਹੀ ਸੁਨੇਹਾ ਕਿ ਆਪਣਾ ਟਾਈਮ ਵੋਲੰਟੀਅਰ ਕਰਿਆ ਕਰੋ ਜੀ ਕਮਿਊਨਿਟੀ ਦੇ ਵਿੱਚ, ਉਹ ਬਹੁਤ ਜ਼ਰੂਰੀ ਆ। ਘਰੋਂ ਬਾਹਰ ਨਿਕਲ ਕੇ, ਫੋਨ ਛੱਡ ਕੇ, ਸਨੈਪਚੈਟ ਨੂੰ ਛੱਡ ਕੇ ਆਪਣਾ ਟਾਈਮ ਕਮਿਊਨਿਟੀ 'ਚ ਬਹੁਤ ਓਪਰਚੁਨਿਟੀਜ਼ ਨੇ ਅਤੇ ਉਹਦੇ ਲਈ ਤੁਹਾਨੂੰ ਬਹੁਤ ਤੁਸੀਂ ਗਰੋਥ ਕਰੋਗੇ, ਤੁਹਾਡੀਆਂ leadership skills, communication skills, listening skills, ਉਹ ਤੁਹਾਡੀ ਬਹੁਤ ਹੈਲਪ ਹੋਊਗੀ ਅਤੇ ਕੱਲੀਆਂ ਤੁਹਾਡੀ ਯੂਨੀਵਰਸਿਟੀ 'ਚ ਵੀ ਜਾ ਕੇ ਹੈਲਪ ਹੋਊਗੀ ਐਪਲੀਕੇਸ਼ਨ ਦੇ ਵਿੱਚ, ਪਰ ਨਾਲ ਦੇ ਨਾਲ ਤੁਸੀਂ ਆਪ ਗਰੋਥ ਕਰੋਗੇ ਜੀ, ਬਹੁਤ ਕੁਛ ਸਿੱਖਦੇ ਹੋ ਤੁਸੀਂ।
ਔਰ ਜਿਹੜੀਆਂ ਤੁਹਾਨੂੰ ਅਸੀਸਾਂ ਮਿਲਣਗੀਆਂ ਉਹ ਵੱਖਰੀਆਂ।
ਹਾਂਜੀ, ਯਾ,
ਪਰ Hargun, ਤੁਸੀਂ ਇੱਕ ਐਗਜ਼ਾਮਪਲ ਹੋ ਕਮਿਊਨਿਟੀ ਵਾਸਤੇ, ਕਿਉਂਕਿ ਅਸੀਂ ਹਮੇਸ਼ਾ ਗੱਲ ਕਰਦੇ ਹਾਂ, ਬਹੁਤ ਸਾਰੇ ਸ਼ੋਜ਼ ਦੇ ਵਿੱਚ ਇਹ ਗੱਲ ਕੀਤੀ ਜਾਂਦੀ ਹੈ ਕਿ ਸਾਡਾ ਯੂਥ ਬਹੁਤ ਗਲਤ ਚੀਜ਼ਾਂ ਵੱਲ ਜਾ ਰਿਹਾ ਹੈ, ਗੈਂਗਸ, ਡਰੱਗਸ, ਗਨ ਵਾਇਲੈਂਸ, ਹੈ ਨਾ।
ਹਾਂਜੀ,
ਪਰ ਜਦੋਂ ਤੁਹਾਡੇ ਵਰਗੇ ਬੱਚਿਆਂ ਦੇ ਨਾਲ ਗੱਲ ਹੁੰਦੀ ਹੈ, ਉਦੋਂ ਸਾਡੀ ਕਮਿਊਨਿਟੀ ਦਾ, ਸਾਡਾ ਸਾਰਿਆਂ ਦਾ ਮਾਣ ਦੇ ਨਾਲ ਸਿਰ ਜਿਹੜਾ ਹੈਗਾ ਉੱਚਾ ਹੁੰਦਾ ਹੈ ਕਿ ਇਹੋ ਜਿਹੇ ਬੱਚੇ ਵੀ ਹੈਗੇ ਹੈ ਜਿਨ੍ਹਾਂ ਨੂੰ ਅਸੀਂ ਇੱਥੇ ਬਿਠਾ ਕੇ ਉਹਨਾਂ ਦੀ ਇੰਟਰਵਿਊ ਕਰ ਰਹੇ ਹਾਂ ਤਾਂ ਕਿ ਬਾਕੀ ਬੱਚਿਆਂ ਨੂੰ ਸੇਧ ਮਿਲ ਸਕੇ।
ਹਾਂਜੀ,
ਔਰ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਇੰਨੇ ਅਵਾਰਡਸ ਹਾਸਲ ਕਰ ਕਰ ਚੁੱਕੇ ਹੋ, ਇੰਨੀ ਛੋਟੀ ਉਮਰ ਦੇ ਵਿੱਚ ਇੱਕ ਐਸੀ ਆਰਗੇਨਾਈਜੇਸ਼ਨ ਦੀ ਸ਼ੁਰੂਆਤ ਕਰਨੀ, ਔਰ ਉਸ ਆਰਗੇਨਾਈਜੇਸ਼ਨ ਦੀ ਸਿਰਫ ਸ਼ੁਰੂਆਤ ਨਹੀਂ ਹੋਈ, ਉਹ ਕਾਮਯਾਬ ਵੀ ਹੋਈ ਹੈ ਔਰ ਅੱਗੇ ਵੀ ਨਵੀਆਂ ਪੁਲਾਂਘਾਂ ਜਿਹੜੀਆਂ ਇਹ ਆਰਗੇਨਾਈਜੇਸ਼ਨ ਪੱਟੂਗੀ, ਇਹ ਸਾਨੂੰ ਪੂਰਾ ਯਕੀਨ ਹੈ।
ਹਾਂਜੀ,
ਅਖੀਰ ਦੇ ਵਿੱਚ ਜਾਂਦੇ ਜਾਂਦੇ ਸਾਡੇ ਸਰੋਤਿਆਂ ਨੂੰ, ਸਾਡੇ ਲਿਸਨਰਸ ਨੂੰ ਕੁਝ ਕਹਿਣਾ ਚਾਹੋ?
ਯਾ ਮੈਂ ਆਹੀ ਕਹਿਣਾ ਕਿ ਇਹ ਜੀ ਸਾਡਾ ਟੀਮ ਐਫਰਟ ਆ, ਕਿਉਂਕਿ ਸਾਡੀ ਕਾਫੀ ਵੱਡੀ ਟੀਮ ਆ, ਅਰਾਊਂਡ ਥਰਟੀ ਵੋਲੰਟੀਅਰਸ, ਬਹੁਤ ਸਾਰੇ ਮਿਹਨਤ ਕਰਦੇ ਨੇ ਅਤੇ ਬਸ ਆਹੀ ਚਾਹੁੰਦੇ ਆ ਕਿ ਐਕਸਰਸਾਈਜ਼ ਕਰਾਇਆ ਕਰੋ ਆਪਣੇ ਸੀਨੀਅਰਸ ਦੇ ਨਾਲ। ਵੈਰੀ ਸੂਨ ਹੁਣ ਅਸੀਂ YouTube channel launch ਕਰਦੇ ਹਾਂ ਕਿ ਜਿਹੜੇ ਨਹੀਂ ਸਰੀ 'ਚ ਰਹਿੰਦੇ, ਸਾਡੀਆਂ ਵੀਡੀਓਆਂ ਦੇਖ ਕੇ ਨਾਲ ਦੇ ਨਾਲ ਉਹ ਘਰੇ ਬੈਠ ਕੇ ਐਕਸਰਸਾਈਜ਼ ਕਰ ਸਕਣ।
ਓਕੇ ਜੀ।
ਅਤੇ ਤੁਹਾਡਾ ਸਾਰੀ ਟੀਮ ਦਾ, ਰੈਡ ਐਫ ਐਮ ਦਾ ਬਹੁਤ ਬਹੁਤ ਧੰਨਵਾਦ ਜੀ।
Hargun, ਬਹੁਤ ਸ਼ੁਕਰੀਆ ਤੁਹਾਡਾ। ਮੈਂ ਇੱਕ ਵਾਰੀ ਫੇਰ ਆਪਣੇ ਲਿਸਨਰਸ ਨੂੰ ਨੰਬਰ ਦੱਸ ਦਿਆਂ ਜੀ, six zero four three six six nine five five one, ਯਾਨੀ ਕਿ ਛੇ ਜ਼ੀਰੋ ਚਾਰ ਤਿੰਨ ਛੇ ਛੇ ਪਚਾਨਵੇਂ ਇਕਵੰਜਾ ਨੰਬਰ ਹੈਗਾ ਜੀ Age Strong Unity Wellness Society ਦਾ, ਜਿਹਦੇ ਕੋ ਫਾਊਂਡਰ ਤੇ ਅ, ਇਹਨਾਂ Hargun ਨੇ ਸ਼ੁਰੂ ਕੀਤੀ ਹੈ। Hargun ਢਿੱਲੋਂ ਇਹਦੇ ਫਾਊਂਡਰ ਤੇ ਪ੍ਰੈਜ਼ੀਡੈਂਟ ਨੇ ਇਸ ਆਰਗੇਨਾਈਜੇਸ਼ਨ ਦੇ। ਤੁਸੀਂ ਚਾਹੋ ਤਾਂ ਸੋਸ਼ਲ ਮੀਡੀਆ ਤੇ ਜਾ ਕੇ, I think Instagram, Facebook, TikTok ਤਿੰਨਾਂ ਤੇ ਹੈਗੀ।
ਹਾਂਜੀ।
ਤਿੰਨਾਂ ਦੇ ਉੱਤੇ ਇਹ ਹੈਗੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਛੋਟੀਆਂ-ਛੋਟੀਆਂ ਐਕਸਰਸਾਈਜ਼ ਸੀਨੀਅਰਸ ਨੂੰ ਕਰਾਈਆਂ ਜਾਂਦੀਆਂ, ਕਿਵੇਂ ਛੋਟੀਆਂ-ਛੋਟੀਆਂ ਗੇਮਸ ਖਿਲਾਉਂਦੇ ਨੇ ਔਰ ਕਿੰਨਾ ਫਨ ਦਾ ਉੱਥੇ ਮਾਹੌਲ ਹੁੰਦਾ। ਜਦੋਂ ਮੈਂ ਵੀ ਇਹਨਾਂ ਦੀਆਂ ਵੀਡੀਓਜ਼ ਦੇਖ ਰਹੀ ਸੀ, ਉਹ ਦਿਲ ਕਰਦਾ ਹੁੰਦਾ ਵੀ ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋ, ਤੁਸੀਂ ਜਾ ਕੇ ਉਸ ਚੀਜ਼ ਦਾ ਹਿੱਸਾ ਬਣੋ, ਕਿਉਂਕਿ ਜਿਸ ਤਰ੍ਹਾਂ ਦੀ ਸਾਡੀ ਸਾਰਿਆਂ ਦੀ ਲਾਈਫ ਹੋ ਚੁੱਕੀ ਹੈ, ਜਿੰਨਾ ਸਟ੍ਰੈਸ ਹੈ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਅਸੀਂ ਦੇਖਿਆ ਜਾਏ ਤਾਂ ਸਵੇਰ ਤੋਂ ਸ਼ਾਮ ਤੱਕ ਘੜੀ ਦੀਆਂ ਸੂਈਆਂ ਦੇ ਨਾਲ ਬਸ ਭੱਜੀ ਜਾ ਰਹੇ ਹਾਂ। ਜੇ ਹਫਤੇ ਦੇ ਵਿੱਚ ਇੱਕ ਦਿਨ, ਇੱਕ ਘੰਟਾ ਵੀ ਤੁਹਾਨੂੰ ਮਿਲ ਜੇ ਜਿੱਥੇ ਤੁਸੀਂ ਜਾ ਕੇ ਆਪਣੇ ਹਾਣ ਦੇ ਲੋਕਾਂ ਨਾਲ ਹੱਸ ਸਕਦੇ ਹੋ, ਉਹਨਾਂ ਨਾਲ ਗੱਲਾਂ ਕਰ ਸਕਦੇ ਹੋ, ਉਹਨਾਂ ਦੇ ਨਾਲ ਐਕਸਰਸਾਈਜ਼ ਕਰ ਸਕਦੇ ਹੋ, I think ਇਹ ਇੱਕ ਬਹੁਤ ਵਧੀਆ ਆਰਗੇਨਾਈਜੇਸ਼ਨ ਹੈਗੀ ਹੈ Hargun ਢਿੱਲੋਂ ਹੋਰਾਂ ਦੀ। ਜ਼ਰੂਰ ਜਾ ਕੇ ਇਹਨਾਂ ਨੂੰ ਅ, ਦੇਖਿਓ। ਜੇ ਨਹੀਂ ਵੀ ਜਾ ਸਕਦੇ ਤੁਸੀਂ, ਇੱਕ ਵਾਰੀ ਜਾ ਕੇ ਵਿਜ਼ਿਟ ਜ਼ਰੂਰ ਆਪਣੇ ਸੀਨੀਅਰਸ ਦੇ ਨਾਲ ਕਰਕੇ ਆਓ। Hargun, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, Thank you, thank you, Jasmine.
Thank you, thank you so much.